ਦੇਖੋ, ਸ਼ਹੀਦ ਕਿਸੇ ਵੀ ਦੇਸ਼ ਦਾ, ਸੂਬੇ ਦਾ, ਕੌਮਾਂ ਦਾ ਸਰਮਾਇਆ ਹੁੰਦੇ ਨੇ। ਸ਼ਹੀਦ ਮਦਨ ਲਾਲ ਢੀਂਗਰਾ ਜੀ, ਜਿਨ੍ਹਾਂ ਨੇ ਇੱਕ ਬੜੇ ਵਧੀਆ ਅਮੀਰ ਪਰਿਵਾਰ ਦੇ ਵਿੱਚ ਜਨਮ ਲਿਆ ਤੇ ਪਰਿਵਾਰ ਜਿਹੜਾ ਸੀ ਉਹ ਸਮੇਂ ਦੀ ਹਕੂਮਤ ਦੇ ਨਾਲ ਹੀ, ਪਰ ਮਦਨ ਲਾਲ ਢੀਂਗਰਾ ਜੀ ਨੇ ਆਪਣੇ ਦੇਸ਼ ਨੂੰ ਆਜ਼ਾਦ ਕਰਾਉਣ ਲਈ ਸਮੇਂ-ਸਮੇਂ ਤੇ ਜਿਹੜੀਆਂ ਅੰਗਰੇਜ਼ੀ ਸਾਮਰਾਜ ਦੀਆਂ ਚਾਲਾਂ ਸਨ, ਉਹਨਾਂ ਨੂੰ ਫੇਲ ਕਰਨ ਲਈ ਆਪਣੇ ਜਿਹੜੇ ਆਜ਼ਾਦੀ ਘੁਲਾਟੀਏ ਸਨ, ਉਹਨਾਂ ਨਾਲ ਰਲ ਕੇ ਆਪਣੇ ਦੇਸ਼ ਨੂੰ ਆਜ਼ਾਦ ਕਰਾਉਣ ਲਈ ਬੜਾ ਜ਼ੋਰ ਲਾਇਆ, ਵਾਹ ਲਾਈ ਤੇ ਸਾਡਾ ਦੇਸ਼ 1947 'ਚ ਜੇ ਆਜ਼ਾਦ ਹੋਇਆ, ਉਹ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਸ਼ਹੀਦ ਕਰਤਾਰ ਸਿੰਘ ਜੀ ਸਰਾਭਾ, ਸ਼ਹੀਦ ਮਦਨ ਲਾਲ ਜੀ ਢੀਂਗਰਾ, ਇਹਨਾਂ ਇਨਸਾਨਾਂ ਕਰਕੇ, ਇਹਨਾਂ ਯੋਧਿਆਂ ਕਰਕੇ ਹੀ ਆਜ਼ਾਦ ਹੋਇਆ। 1883 ਚ ਸ਼ਹੀਦ ਮਦਨ ਲਾਲ ਢੀਂਗਰਾ ਜੀ ਦਾ ਜਨਮ ਹੋਇਆ ਤੇ 1909 ਦੇ ਵਿੱਚ ਇਹਨਾਂ ਨੂੰ ਫਾਂਸੀ ਦੇ ਦਿੱਤੀ ਗਈ। ਤੇ ਨਹੀਂ ਤੇ ਇਹ ਉਮਰਾਂ ਜਵਾਨੀ ਦੇ ਵਿੱਚ ਵਿਆਹ ਕਰਵਾਉਣ ਦੀਆਂ, ਹੱਸਣ ਖੇਡਣ ਦੀਆਂ ਹੁੰਦੀਆਂ, ਤੇ ਇਹਨਾਂ ਉਮਰਾਂ ਦੇ ਵਿੱਚ ਇੱਕ ਬਹੁਤ ਵੱਡੇ ਪਰਿਵਾਰ ਦੇ ਵਿੱਚੋਂ, ਅਮੀਰ ਪਰਿਵਾਰ, ਪੰਜਾਬ 'ਚ ਨਹੀਂ, ਪੂਰੇ ਭਾਰਤ ਦੇ ਵਿੱਚ ਜੇ ਗਿਣਤੀ ਕਰਨ ਲੱਗੀਏ ਤੇ ਵੱਡੇ ਪਰਿਵਾਰਾਂ ਦੇ ਵਿੱਚੋਂ ਇਹਨਾਂ ਦਾ ਪਰਿਵਾਰ ਆਉਂਦਾ ਸੀ। ਤੇ ਨਹੀਂ ਤੇ ਆਪਾਂ ਵੇਖਦੇ ਹਾਂ ਕੋਈ ਆਪਦੀ ਲੜਾਈ ਤੋਂ ਪਿੱਛੇ ਹਟ ਜਾਂਦਾ ਵੀ ਜੇ ਲੜਾਈ ਹੋਈ ਨੁਕਸਾਨ ਹੋਊਗਾ। ਦੇਸ਼ ਦੀ ਲੜਾਈ ਲਈ, ਕੌਮ ਦੀ ਲੜਾਈ ਦੀ ਖਾਤਰ ਆਪਦੀਆਂ ਜਾਨਾਂ ਵਾਰੀਆਂ। ਅੱਜ ਅਸੀਂ ਜੇ ਆਜ਼ਾਦੀ ਦੀ ਫਿਜ਼ਾ ਦੇ ਵਿੱਚ ਸਾਹ ਲੈ ਰਹੇ ਹਾਂ, ਅੱਜ ਅਸੀਂ ਜੇ ਲੋਕਤੰਤਰ ਦਾ ਸਾਰੇ ਹਿੰਦੁਸਤਾਨੀ ਨਿੱਘ ਮਾਣ ਰਹੇ ਹਾਂ, ਉਹ ਮਦਨ ਲਾਲ ਜੀ ਢੀਂਗਰਾ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ, ਸ਼ਹੀਦ ਕਰਤਾਰ ਸਿੰਘ ਜੀ ਸਰਾਭਾ, ਸੁਖਦੇਵ ਜੀ, ਰਾਜਗੁਰੂ ਜੀ, ਜਿੰਨੇ ਸ਼ਹੀਦ ਹੋਏ ਆ, ਉਹਨਾਂ ਦੀਆਂ ਸ਼ਹੀਦੀਆਂ ਦੀ ਬਦੌਲਤ ਹੈ। ਤੇ ਮੈਂ ਸਜਦਾ ਕਰਦਾ ਸਾਰੇ ਸ਼ਹੀਦਾਂ ਨੂੰ, ਸੂਰਵੀਰ ਯੋਧਿਆਂ ਨੂੰ, ਤੇ ਨਾਲ ਸਾਡੇ ਆਰਮੀ ਦੇ ਵਿੱਚ, ਫੌਜ ਦੇ ਵਿੱਚ ਜਿਹੜੇ ਸਾਡੇ ਭਰਾ ਨੇ, ਪੁਲਿਸ ਦੇ ਵਿੱਚ ਸਾਡੇ ਅਫਸਰ ਸਾਹਿਬਾਨ ਨੇ, ਸਾਡੇ ਭਰਾ ਨੇ, ਉਹ ਸਾਡੇ ਦੇਸ਼ ਦੀ, ਸਾਡੀ ਜਾਨ ਮਾਲ ਦੀ ਰੱਖਿਆ ਕਰਦੇ ਆ, ਸਾਡੀਆਂ ਸਰਹੱਦਾਂ ਦੀ ਰਾਖੀ ਕਰਦੇ ਆ। ਸਾਡੇ ਅਫਸਰ ਸਾਹਿਬਾਨ ਭਾਵੇਂ ਸਿਵਲ ਦੇ ਵਿੱਚ ਨੇ ਤੇ ਭਾਵੇਂ ਵਰਦੀ ਵਾਲੇ ਆ, ਉਹਨਾਂ ਸਾਰਿਆਂ ਦਾ ਅਸੀਂ ਦੇਣ ਦੇ ਹੀ ਨਹੀਂ ਸਕਦੇ। ਜੇ ਸਾਡੇ ਪੰਜਾਬ ਦੇ ਲੋਕ, ਦੇਸ਼ ਦੇ ਲੋਕ ਆਜ਼ਾਦ ਫਿਜ਼ਾ ਦੇ ਵਿੱਚ ਸਾਹ ਲੈਂਦੇ ਆ, ਕਾਨੂੰਨ ਵਿਵਸਥਾ ਦੇ ਵਿੱਚ ਰਹਿੰਦੇ ਆ, ਉਹ ਇਹਨਾਂ ਅਫਸਰਾਂ ਦੀ ਦੇਣ ਆ ਤੇ ਨਾਲ ਸਾਡੇ ਸੂਰਵੀਰ ਯੋਧਿਆਂ ਦੀ ਦੇਣ ਆ। ਇਹਨਾਂ ਨੂੰ ਸਦਾ ਸਲੂਟ ਰਹੂਗਾ ਰਹਿੰਦੀ ਦੁਨੀਆ ਤੱਕ। ਇਹਨਾਂ ਸੂਰਵੀਰ ਯੋਧਿਆਂ ਦਾ, ਜਿਨ੍ਹਾਂ ਨੇ ਦੇਸ਼ ਦੀ ਖਾਤਰ ਆਪਦੀਆਂ ਜਾਨਾਂ ਵਾਰੀਆਂ, ਰਹਿੰਦੀ ਦੁਨੀਆ ਤੱਕ ਇਹਨਾਂ ਦਾ ਨਾਂ ਰਹੂਗਾ। ਸੁਨਹਿਰੀ ਅੱਖਰਾਂ ਦੇ ਵਿੱਚ ਇਹਨਾਂ ਦਾ ਨਾਂ ਹਰ ਜਗ੍ਹਾ ਤੇ ਲਿਖਦੇ ਰਵਾਂਗੇ। ਧੰਨਵਾਦ ਜੀ।
ਨਜ਼ਰ ਹੀ ਨਹੀਂ ਆਣਾ ਭਾਈ, ਛੱਡ ਦੇ।
ਦੇਖੋ ਜੀ, ਜਿਹੜੇ ਸਾਡੇ ਸ਼ਹੀਦ ਨੇ, ਸਾਡਾ ਸਰਮਾਇਆ ਨੇ, ਅੱਜ ਉਹਨਾਂ ਕਰਕੇ ਹੀ ਅਸੀਂ ਆਜ਼ਾਦੀ ਜਿਹੜੀ ਆ ਉਹ ਮਾਣ ਰਹੇ ਆ। ਸ਼ਹੀਦ ਮਦਨ ਲਾਲ ਢੀਂਗੜਾ ਜੀ, ਜਿਨ੍ਹਾਂ ਨੇ ਬਹੁਤ ਆਪਣੀ ਛੋਟੀ ਉਮਰ ਦੇ ਵਿੱਚ ਦੇਸ਼ ਦੀ ਆਜ਼ਾਦੀ ਵਾਸਤੇ ਮਹੱਤਵਪੂਰਨ ਭੂਮਿਕਾ ਅਦਾ ਕੀਤੀ, ਆਪਣਾ ਆਪ ਜਿਹੜਾ ਸੀਗਾ ਆਜ਼ਾਦੀ ਵਾਸਤੇ ਵਾਰ ਦਿੱਤਾ। ਅੱਜ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ ਇੱਥੇ ਪੁੱਜੇ ਆ। ਮੈਂ ਅੱਜ ਉਹਨਾਂ ਨੂੰ ਸਲੂਟ ਕਰਦਾ ਹਾਂ, ਉਹਨਾਂ ਦੀ ਕੁਰਬਾਨੀ ਨੂੰ ਸਲੂਟ ਕਰਦਾ ਹਾਂ, ਜਿਨ੍ਹਾਂ ਨੇ ਸਾਨੂੰ ਅੱਜ ਆਜ਼ਾਦ ਫਿਜ਼ਾ ਦੇ ਵਿੱਚ ਰਹਿਣ ਦਾ ਜਿਹੜਾ ਜਾਣ ਦਾ ਮੌਕਾ ਦਿੱਤਾ। ਸੋ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ, ਸਾਰੇ ਆਪਦੇ ਜਿੰਨੇ ਵੀ ਲੋਕ ਨੇ, ਉਹਨਾਂ ਨੂੰ ਇਹੀ ਕਹਾਂਗਾ ਕਿ ਜਿਹੜੀ ਆਜ਼ਾਦੀ ਸਾਨੂੰ ਉਹਨਾਂ ਨੇ ਆਪਣੀਆਂ ਜਾਨਾਂ ਵਾਰ ਕੇ ਲੈ ਕੇ ਦਿੱਤੀ ਆ, ਅਸੀਂ ਉਹਨੂੰ ਕਾਇਮ ਰੱਖੀਏ। ਅਸੀਂ ਵੱਧ ਤੋਂ ਵੱਧ ਦੇਸ਼ ਨੂੰ ਹੋਰ ਜਿਹੜਾ ਆ ਪ੍ਰਗਤੀ ਵੱਲ ਲੈ ਕੇ ਜਾਈਏ। ਦੇਸ਼ ਭਗਤੀ ਦੀ ਭਾਵਨਾ ਜਿਹੜੀ ਆ ਉਹ ਆਪਣੇ ਬੱਚਿਆਂ ਦੇ ਵਿੱਚ ਵੱਧ ਤੋਂ ਵੱਧ ਕ੍ਰੀਏਟ ਕਰੀਏ।
ETO ਸਾਹਿਬ, ਕੱਲ੍ਹ ਚੋਣ ਕਮਿਸ਼ਨ ਨੇ ਪੰਜਾਬ ਦੀਆਂ ਚੋਣਾਂ ਅਨਾਉਂਸ ਨਹੀਂ ਕੀਤੀਆਂ, ਕੀ ਕਾਰਨ ਸਮਝਦੇ?
ਦੇਖੋ ਜੀ, ਇਹ ਤੇ ਇਲੈਕਸ਼ਨ ਕਮਿਸ਼ਨ ਇੱਕ ਇੰਡੀਪੈਂਡੈਂਟ ਬਾਡੀ ਆ, ਕਨਸਟੀਟਿਊਸ਼ਨਲ ਬਾਡੀ ਆ। ਉਹਨਾਂ ਨੇ ਦੇਖਣਾ ਹੁੰਦਾ ਹੈ ਕਿ ਕਿਸ ਸੂਬੇ ਦੀਆਂ ਜਿਹੜੀਆਂ ਇਲੈਕਸ਼ਨਾਂ ਨੇ ਜਾਂ ਬਾਈ ਇਲੈਕਸ਼ਨਸ ਨੇ, ਉਹ ਡੇਟ ਕਿਵੇਂ ਅਨਾਉਂਸ ਕਰਨੀ ਆ। ਇਹ ਇਲੈਕਸ਼ਨ ਕਮਿਸ਼ਨ ਦਾ ਕੰਮ ਆ, ਜਦੋਂ ਵੀ ਅਨਾਉਂਸ ਕਰਨਗੇ ਉਸੇ ਤਰ੍ਹਾਂ ਹੀ ਜੋ ਆ ਉਹ ਕੰਮ ਹੋਏਗਾ।
ETO ਸਾਹਿਬ, ਖਿਡਾਰੀਆਂ ਨੂੰ 1 ਕਰੋੜ ਕਦੋਂ ਤੱਕ ਮਿਲੇਗਾ ਜੀ, ਜਿਹੜੇ ਹਾਕੀ ਦੇ ਖਿਡਾਰੀ ਜਿੱਤ ਕੇ ਆਏ ਆ ਜੀ?
ਬਸ ਉਹ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਅਨਾਉਂਸ ਕਰ ਦਿੱਤਾ ਹੈ, ਸੋ ਉਹ ਜਲਦੀ ਅਸੀਂ ਅਮਾਉਂਟ ਜਿਹੜੀ ਆ ਉਹ ਉਹਨਾਂ ਨੂੰ ਦੇ ਦਿਆਂਗੇ। Thank you.
शहीद मदन लाल ढींगरा का बलिदान दिन है। ये बैठे हैं हमारे शहीद मदन लाल ढींगरा। 1909 को लंदन में कर्जन वाइली को ठंडा करके हमारा ये बेटा फांसी पर चढ़ा था और इसके बलिदान के 100 साल बाद पंजाब गवर्नमेंट को मैंने प्रार्थना की कि इसका दिन राज्य स्तर पर मनाया जाए, तो सरकार मान गई। पिछले कुछ साल गवर्नमेंट भूली रही। आज श्री भगवंत मान ने स्वयं इसको अडॉप्ट किया, तो अमृतसर के लोगों को याद रखना चाहिए, हमारे जहाँ हम खड़े हैं यही वो खेलता था। बड़ा शेर सिंह में पैदा हुआ था, हालगेट के बाद पढ़ता था, अमृतसर कैंट में पढ़ता था। यहाँ से पढ़ के वो अपने बाप के पैसे से इंग्लैंड नहीं गया। उसका बाप अंग्रेजों का पिट्ठू था, टोडी बच्चा था। वो खुद मेहनत करके, मजदूरी करके अपने रुपए कमाकर इंग्लैंड गया। वहाँ वीर सावरकर से मिला, इंडिया हाउस में रहा। मैं भाग्यशाली हूँ, मैं वो इंडिया हाउस जाकर के उसको प्रणाम करके आई हूँ लंदन में। और बड़ी बात ये, लंदन में ये फांसी चढ़ा, एक ही दिन अदालत ने फैसला कर दिया कि ये फांसी चढ़ेगा। ये शानदार बेटा था हिंदुस्तान का, पर हिंदुस्तानी इसको भूल गए। अब पिछले 20, 25, 30 सालों की मेहनत से अमृतसर बस स्टैंड का नाम ढींगरा के नाम पर है, नर्सिंग कॉलेज का नाम है और ये स्मारक बना है, अभी आधा अधूरा है। अभी जो मंत्री लोग आ रहे हैं उनसे निवेदन करूंगी कि इसकी आत्मा दीजिए, इनका इतिहास दीजिए, इसका इंग्लैंड में जो सामान पड़ा है पिस्टल समेत वो देश में लाके दीजिए, ताकि स्कूलों कॉलेजों के बच्चे आकर के यहाँ से सीख सके। पर अमृतसर के लोग अपने ढींगरा को नहीं जानते, ये सबसे बड़ी दुर्भाग्य की बात है। मैं सबसे अपील करती हूँ कि इस स्थान को अपना मंदिर बनाएं, तीर्थ स्थान बनाएं, गुरुद्वारा बनाएं, यहाँ माथा टेकने आएं और यहाँ से प्रेरणा लेकर जाएं। भारत माता की जय।